ਦੋਸਤੋ ਨਮਸਕਾਰ, Roshni Punjab Di channel ਦੇ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਾਟਰ ਸਪਲਾਈ ਦੇ ਵਰਕਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਲਈ ਕੱਢੀ ਇੱਕ ਵਿਸ਼ਾਲ ਰੋਸ ਰੈਲੀ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ। ਨਾਮ ਹੈ ਜੀ ਤੁਹਾਡਾ ਤੇ ਪ੍ਰੋਟੈਸਟ ਕਰ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ, ਮੇਰਾ ਨਾਮ ਮਿਲਖਾ ਸਿੰਘ ਹੈ ਜੀ। ਮੈਂ ਪੰਜਾਬ ਦੀ ਟੀਮ ਦੇ ਵਿੱਚ ਕੰਮ ਕਰਦਾ ਐਜ ਏ ਜਨਰਲ ਸਕੱਤਰ। ਅੱਜ ਅਸੀਂ Punjab Water Supply and Sewerage Board Outsourcing ਜਥੇਬੰਦੀ ਉਹਦੇ ਝੰਡੇ ਥੱਲੇ ਸਰਕਾਰ ਨੂੰ ਇੱਕ ਰੋਸ ਰੈਲੀ, ਚੇਤਾਵਨੀ ਰੈਲੀ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹ ਅਸੀਂ ਚਾਰ ਜ਼ਿਲ੍ਹੇ ਸਿਲੈਕਟ ਕੀਤੇ ਆ, ਮਾਨਸਾ, ਬਠਿੰਡਾ ਤੇ ਪਟਿਆਲਾ ਤੇ ਬਰਨਾਲਾ। ਤੇ ਉਸ ਤੋਂ ਬਾਅਦ ਅਸੀਂ ਜਿਮਨੀ ਚੋਣ ਹੈ ਜਿੱਥੇ ਲੁਧਿਆਣੇ, ਅਸੀਂ ਉੱਥੇ ਜਾ ਕੇ ਵੀ ਰੋਸ ਪ੍ਰਦਰਸ਼ਨ ਕਰਾਂਗੇ। ਪਿਛਲੇ ਲੰਬੇ ਸਮੇਂ ਤੋਂ ਸਾਡੇ ਸਾਥੀ ਸੀਵਰਮੈਨ ਨੇ ਜਿਹੜੇ, ਜਾਂ ਪੰਪ ਆਪਰੇਟਰ ਨੇ, ਜਾਂ ਕੋਈ ਫਿਟਰ ਕੁਲੀ ਨੇ, ਪਿਛਲੇ ਲੰਬੇ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹੈ ਤੇ 8-8, 10-10 ਹਜ਼ਾਰ ਰੁਪਏ ਜਿਨ੍ਹਾਂ ਨੂੰ ਮਿਲਦਾ ਹੈ, ਉਹ ਸ਼ਹਿਰ ਦਾ ਗੰਦ ਆਪਣੇ ਸਿਰਾਂ ਤੇ ਚੱਕਦੇ ਹੈ ਤੇ ਵਾਟਰ ਸਪਲਾਈ ਹੈ ਜਿਹੜਾ ਪਾਣੀ ਮੁਹੱਈਆ ਕਰਾਉਂਦੇ ਹੈ, ਪਰ ਸਰਕਾਰ ਉਹਨਾਂ ਨੂੰ ਨਾ ਤਾਂ ਕੋਈ ਮੀਟਿੰਗ ਕਰ ਰਹੀ ਹੈ, ਨਾ ਹੀ ਉਹਨਾਂ ਨਾਲ ਕੋਈ ਰਾਬਤਾ ਕਾਇਮ ਕਰ ਰਹੀ ਹੈ। ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਸ ਤੋਂ ਬਾਅਦ ਸਾਡਾ ਕੱਲ੍ਹ ਨੂੰ ਬਰਨਾਲਾ ਵਿਖੇ ਹੈ, ਫਿਰ ਮਾਨਸਾ ਤੇ ਪਟਿਆਲਾ। ਉਸ ਤੋਂ ਬਾਅਦ ਜੇ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ ਤਾਂ ਅਸੀਂ ਸਮੁੱਚੇ ਪੰਜਾਬ ਦਾ ਪਾਣੀ ਅਤੇ ਸੀਵਰੇਜ ਦਾ ਕੰਮ ਠੱਪ ਕਰਕੇ ਆਪਣੇ ਆਪਣੇ ਸਟੇਸ਼ਨਾਂ ਤੇ ਬੈਠਾਂਗੇ ਤੇ ਸਰਕਾਰ ਦੇ ਵਿਰੁੱਧ ਹੈ ਜਿਹੜਾ ਉਹ ਅਸੀਂ ਰੋਸ ਮੁਜ਼ਾਹਰੇ ਵੀ ਕਰਾਂਗੇ ਤੇ ਧਰਨੇ ਵੀ ਲਾਵਾਂਗੇ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਅਸੀਂ ਪਿਛਲੇ ਲੰਬੇ ਸਮੇਂ ਤੋਂ ਠੇਕੇਦਾਰਾਂ ਰਾਹੀਂ ਸਾਡੇ ਮੁਲਾਜ਼ਮਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ। ਸਿਰਫ 8-8, 10-10 ਹਜ਼ਾਰ ਦੇ ਵਿੱਚ ਸਾਡੇ ਮੁਲਾਜ਼ਮਾਂ ਤੋਂ ਜਿਹੜਾ ਸੀਵਰ ਦਾ ਕੰਮ ਹੈ, ਮੈਂ ਸਮਝਦਾ ਕਿ ਕੋਈ ਉਹਨੂੰ ਕਰਨ ਨੂੰ ਤਿਆਰ ਨਹੀਂ, ਉਹਨਾਂ ਤੋਂ ਕੰਮ ਲਿਆ ਜਾ ਰਿਹਾ, ਪਰ ਸਾਥੀਆਂ ਦੀਆਂ ਤਨਖਾਹਾਂ ਉਹੀ ਨੇ। ਆਊਟਸੋਰਸ ਦੇ ਸਾਥੀਆਂ ਨੂੰ ਨਾਮ ਦਿੱਤਾ ਗਿਆ ਹੈ, ਪਰ ਉਹਦੀ ਆੜ ਦੇ ਵਿੱਚ ਠੇਕੇਦਾਰਾਂ ਤੋਂ ਅਫਸਰਸ਼ਾਹੀ ਰਲ ਕੇ ਪੈਸਾ ਖਾ ਰਹੀ ਹੈ। ਜੋ ਮੁਲਾਜ਼ਮਾਂ ਦੀਆਂ ਜੇਬਾਂ ਦੇ ਵਿੱਚ ਪੈਣਾ ਹੈ, ਉਹ ਠੇਕੇਦਾਰ ਖਾ ਰਹੇ ਹੈ। ਸਾਡੀ ਤਾਂ ਇੱਕੋ ਹੀ ਇੱਕ ਮੰਗ ਹੈ ਕਿ ਸਾਨੂੰ ਮਹਿਕਮਿਆਂ ਦੇ ਵਿੱਚ ਮਰਜ ਕਰਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਤੇ ਅੱਜ ਕੀ ਕਾਰਵਾਈ ਕਰੋਗੇ ਤੁਸੀਂ ਜੀ?
ਅੱਜ ਦੀ ਸਾਡੀ ਰੋਸ ਰੈਲੀ ਹੈ ਜੋ ਪਾਰਕ ਤੋਂ ਚੱਲੀ ਸੀ ਤੇ ਅਸੀਂ ਡੀਸੀ ਦਫ਼ਤਰ ਇਹ ਸਮਾਪਤ ਕਰਨੀ ਹੈ। ਸਾਡੀਆਂ ਚਾਰ ਰੈਲੀਆਂ ਨੇ, ਉਸ ਤੋਂ ਬਾਅਦ ਜਿਮਣੀ ਚੋਣ, ਫਿਰ ਅਸੀਂ ਰੈਗੂਲਰ। ਜੇ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ ਤਾਂ ਅਸੀਂ ਕੰਮ ਬੰਦ ਕਰਕੇ ਪਾਣੀ ਅਤੇ ਸੀਵਰ ਦਾ ਪੂਰੇ ਪੰਜਾਬ ਦਾ ਆਪਣੇ ਆਪਣੇ ਸਟੇਸ਼ਨਾਂ ਤੇ ਬੈਠਾਂਗੇ।
ਠੀਕ ਹੈ।